ਆਪ ਜਾਗਦੇ ਹੋਵਾਂਗੇ, ਦੂਜਿਆਂ ਨੂੰ ਫੇਰ ਸਮਝਾਵਾਂਗੇ। ਭਾਵੇਂ ਨ੍ਹੇਰੀ ਝੁੱਲ ਰਹੀ, ਅਸੀਂ ਫੇਰ ਵੀ ਦੀਪ ਜਗਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਕਿਸਾਨ ਆਗੂ, ਜਿਹੜੇ ਸਾਰੇ ਵਰਗਾਂ ਦੀ ਲੜਾਈ ਲੜ ਰਹੇ ਆ ਤੇ ਖਨੌਰੀ ਬਾਰਡਰ ਦੇ ਉੱਤੇ ਉਹ ਭੁੱਖ ਹੜਤਾਲ ਰੱਖ ਕੇ ਬੈਠੇ ਆ ਤੇ ਉਹਨਾਂ ਨੂੰ ਇੱਕ ਜਿੱਦਾਂ ਸਮਰਪਿਤ ਗੀਤ ਲਿਖਿਆ ਆ ਉਹਨਾਂ ਦੀ ਸਪੋਰਟ ਵਿੱਚ। ਸੋ ਸਾਰੇ ਇਹ ਘਰ ਘਰ ਤੱਕ ਗੀਤ ਪਹੁੰਚਾ ਦਿਓ ਜੇ ਤੁਹਾਨੂੰ ਲੱਗੇ ਵੀ ਇਹ ਗੀਤ ਵਧੀਆ ਲਿਖ ਹੋ ਗਿਆ ਆ। ਸੋ ਮੈਂ ਸੁਣਾਉਣ ਲੱਗਾ, ਧਿਆਨ ਦਿਓ ਜੀ। ਤੁਸੀਂ ਹੱਥ ਜੜਾ ਲਓ, ਗੱਲ ਖਾਨੇ ਪਾ ਲਓ। ਤੁਸੀਂ ਹੱਥ ਜੜਾ ਲਓ, ਗੱਲ ਖਾਨੇ ਪਾ ਲਓ, ਕਦੇ ਹੋਣਾ ਆਪਾਂ ਵੱਖ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਆਪ ਜਾਗਦੇ ਹੋਵਾਂਗੇ, ਦੂਜਿਆਂ ਨੂੰ ਫੇਰ ਸਮਝਾਵਾਂਗੇ। ਆਪ ਜਾਗਦੇ ਹੋਵਾਂਗੇ, ਦੂਜਿਆਂ ਨੂੰ ਫੇਰ ਸਮਝਾਵਾਂਗੇ। ਭਾਵੇਂ ਨ੍ਹੇਰੀ ਝੁੱਲ ਰਹੀ, ਅਸੀਂ ਫੇਰ ਵੀ ਦੀਪ ਜਗਾਵਾਂਗੇ। ਭਾਵੇਂ ਨ੍ਹੇਰੀ ਝੁੱਲ ਰਹੀ, ਅਸੀਂ ਫੇਰ ਵੀ ਦੀਪ ਜਗਾਵਾਂਗੇ। ਮਾਲਕ ਸਾਡੇ ਨਾਲ ਏ, ਮਾਲਕ ਸਾਡੇ ਨਾਲ ਏ, ਕੋਈ ਸਕਦਾ ਸਾਨੂੰ ਡੱਕ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਅਸੀਂ ਮੌਸਮੀ ਪੱਤੇ ਨਹੀਂ, ਜਿਨ੍ਹਾਂ ਪਤਝੜ ਰੁੱਤੇ ਝੜ ਜਾਣਾ। ਅਸੀਂ ਮੌਸਮੀ ਪੱਤੇ ਨਹੀਂ, ਜਿਨ੍ਹਾਂ ਪਤਝੜ ਰੁੱਤੇ ਝੜ ਜਾਣਾ। ਹਾਕਮ ਦੀ ਗੋਲੀ ਅੱਗੇ ਵੀ ਅਸੀਂ ਵਾਂਗ ਚਟਾਨਾਂ ਖੜ੍ਹ ਜਾਣਾ। ਹਾਕਮ ਦੀ ਗੋਲੀ ਅੱਗੇ ਵੀ ਅਸੀਂ ਵਾਂਗ ਚਟਾਨਾਂ ਖੜ੍ਹ ਜਾਣਾ। ਜੋ ਘੂਰੀ ਨਾਲ ਡਰਾ ਦੇਵੇ, ਜੋ ਘੂਰੀ ਨਾਲ ਡਰਾ ਦੇਵੇ, ਐਸੀ ਕੋਈ ਅੱਖ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਜਿਹੜੇ ਕਿਸਾਨੀ ਅੰਦੋਲਨ ਵਿੱਚ ਸ਼ਹੀਦ ਹੋ ਗਏ ਸੀ, ਉਹਨਾਂ ਦੀ ਗੱਲ ਕਰਨ ਲੱਗਾ। ਪਹਿਲੇ ਕਿਸਾਨੀ ਅੰਦੋਲਨ ਵਿੱਚ ਆਉਣ ਵਾਲੀਆਂ ਨਸਲਾਂ ਵੀ ਸਾਡੇ ਸੋਹਲੇ ਗਾਉਣਗੀਆਂ। ਆਉਣ ਵਾਲੀਆਂ ਨਸਲਾਂ ਵੀ ਸਾਡੇ ਸੋਹਲੇ ਗਾਉਣਗੀਆਂ। ਵਿਛੜ ਗਈਆਂ ਰੂਹਾਂ ਵੀ ਅਰਸ਼ਾਂ ਤੋਂ ਫੁੱਲ ਬਰਸਾਉਣਗੀਆਂ। ਵਿਛੜ ਗਈਆਂ ਰੂਹਾਂ ਵੀ ਅਰਸ਼ਾਂ ਤੋਂ ਫੁੱਲ ਬਰਸਾਉਣਗੀਆਂ। ਜਿੱਤ ਆਪਣੀ ਹੋਣੀ ਏ, ਜਿੱਤ ਆਪਣੀ ਹੋਣੀ ਏ, ਕੋਈ ਸਕਦਾ ਸਾਨੂੰ ਡੱਕ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਜਮਸ਼ੇਰ ਵਾਲਾ ਲਿਖਦਾ ਏ, ਸਰਕਾਰਾਂ ਫਿਰਦੀਆਂ ਰੋਲਣ ਨੂੰ। ਜਮਸ਼ੇਰ ਵਾਲਾ ਲਿਖਦਾ ਏ, ਸਰਕਾਰਾਂ ਫਿਰਦੀਆਂ ਰੋਲਣ ਨੂੰ। ਮਿਹਨਤ ਰੰਗ ਲਿਆਵੇਗੀ, ਫਿੱਕਾ ਪੈਣ ਨਾ ਦਈਓ ਅੰਦੋਲਨ ਨੂੰ। ਮਿਹਨਤ ਰੰਗ ਲਿਆਵੇਗੀ, ਫਿੱਕਾ ਪੈਣ ਨਾ ਦਈਓ ਅੰਦੋਲਨ ਨੂੰ। Monty Mann ਇੱਕ ਦੂਜੇ ਤੇ, Monty Mann ਇੱਕ ਦੂਜੇ ਤੇ ਕਰਨਾ ਕਦੇ ਵੀ ਸ਼ੱਕ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਜੇ ਅੱਜ ਹਾਰ ਕੇ ਚਲੇ ਗਏ ਤਾਂ ਰਹਿਣਾ ਪੱਲੇ ਕੱਖ ਨਹੀਂ। ਹਾਂਜੀ ਦੋਸਤੋ, ਇਹ ਗੀਤ ਸੀਗਾ ਮੇਰਾ ਤੇ ਕੋਸ਼ਿਸ਼ ਕਰੋ ਘਰਾਂ ਚੋਂ ਬਾਹਰ ਨਿਕਲੋ ਤੇ ਉਹਨਾਂ ਦਾ ਸਾਥ ਦਿਓ ਜੀ। ਧੰਨਵਾਦ।